ਜੀ ਕਰਦੇ ਆ, ਬੈਠੀ ਨੂੰ ਭਾਲਦੇ ਆ ਅੰਦਰ ਹੀ ਖਾਣ ਪੀਣ ਜਾਂ ਉਹ ਰੋਬ ਮਾਰਦਾ, ਉਹ ਨਹੀਂ ਮੈਂ ਚੰਗਾ ਸਮਝਦੀ ਗੀ, ਠੀਕ ਹੈ ਨਾ? ਨਾਲੇ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਕਾਹਦੇ ਵਾਸਤੇ ਹੈ? ਕੰਮ ਕਰਨ ਵਾਸਤੇ। ਦੱਸੀਗਾ ਮੈਨੂੰ ਵੀ ਉਹਨਾਂ ਦੇ ਕੱਪੜੇ ਧੋਵੇਂ, ਗੋਹਾ ਕੂੜਾ ਕਰੇ, ਫਿਰ ਉਹਨਾਂ ਨੂੰ ਬੈਠਿਆਂ ਨੂੰ ਪਰੌਂਠੇ ਬਣਾਉਣ ਆ ਕੇ ਦੇਵੇਂ, ਇਹ ਕੋਈ ਗੱਲ ਹੈਗੀ?
ਇਹ ਗੱਲ ਤਾਂ ਮਾਂ ਤੇਰੀ ਸਹੀ ਲੱਗਦੀ ਨਹੀਂ ਤੁਹਾਡੀ।
ਫਿਰ ਉਹਨੂੰ ਬਾਅਦ ਚ ਦਵਾ ਦਾਂਗੇ, ਹੁਣ ਤਾਂ ਦਵਾ ਨਹੀਂ ਜਵਾਕੜੀ ਨੂੰ ਤੂੰ।
ਮੇਰੀ ਜੱਸੀ ਵਾਸਤੇ ਸੀ ਉਹ ਸੂਟ।
ਮੇਰੀ ਜੱਸੀ ਵਾਸਤੇ, ਤੇਰੀ ਜੱਸੀ ਆ ਗਈ, ਪਤਾ ਨਹੀਂ ਕੀ ਆ ਗਈ ਉਹ।
ਜੱਸੀ ਪ੍ਰਧਾਨ ਬਣਾ ਰੱਖੀ ਹੈਗੀ ਆ ਉਹ।
ਚੱਲ ਕੋਈ ਨਾ, ਫਿਰ ਤੂੰ ਚੁੱਪ ਕਰ ਜਾ।
ਕੋਈ ਨਾ ਪ੍ਰੀਤ, ਤੈਨੂੰ ਮੈਂ ਦਵਾ ਲਊਂਗਾ।
ਕਿਉਂ ਕਲੇਸ਼ ਪਾਇਆ ਹੈਗਾ?
ਕਿਉਂ ਦਵਾ ਲਿਆਉਂਗਾ? ਮੈਨੂੰ ਵੀ ਬਰਾਬਰ ਤਿੰਨ ਸੂਟ ਚਾਹੀਦੇ ਆ।
ਤੈਨੂੰ ਪਹਿਲਾਂ ਦਵਾ ਕੇ ਲਿਆਉਂਦੇ ਨੇ।
ਤੇਰੀ ਭੈਣ ਇੱਥੇ ਵਿਆਹ ਕੇ ਆਈ ਹੋਈ ਹੈਗੀ। ਕਿਉਂ ਫਿਰ ਤੂੰ ਅਸੀਂ ਤੇਰਾ ਕਰਕੇ ਚੱਕ ਲੈਣੇ ਬਹੁਤ ਹੈ।
ਬਸ ਕਰ ਹੁਣ ਪ੍ਰੀਤ ਤੂੰ ਵੀ।
ਚੁੱਪ ਕਰ ਜਾ, ਹਟਦੀ ਨਹੀਂ ਬੋਲਣ। ਫਿਰ ਕਹਾਂਗੇ ਕਿਹਨੂੰ? ਜੇ ਕਹਾਂਗੇ ਕਲੇਸ਼ ਪਊ। ਤਾਂ ਹੀ ਕਹਿੰਦੇ ਵੀ ਚੁੱਪ ਚ ਹੀ ਭਲਾਈ ਐ, ਚੁੱਪ ਕਰਕੇ ਬਹਿ ਜਾ ਬਸ, ਬਾਹਲਾ ਬੋਲੇ ਹੀ ਨਾ ਕਰ, ਫਿਰ ਛਿੱਤਰ ਖਾਵਾਂਗੇ।
ਹਾਂ, ਚੁੱਪ ਕਰ ਜਾਇਆ ਕਰ। ਸੂਈ ਧਾਗਾ ਚੱਕ ਲਿਆ, ਚਾਰ ਤੋਪੇ ਮੇਰੇ ਮੂੰਹ ਤੇ ਲਾ ਦੇ, ਚਾਰ ਆਪਦੇ ਤੇ ਲਾ ਲੈ।
ਮੈਂ ਘਰੇ ਰਹਿੰਦੀ ਆ ਸਾਰਾ ਦਿਨ, ਰਹਿਣਾ ਅਸੀਂ ਨੇ ਸੱਸ ਨੂੰਹਾਂ ਨੇ, ਤੂੰ ਕਿਉਂ ਵਿੱਚ ਸੌਕਣਾ ਵਾਂਗੂ ਆਡੇ ਲਾਉਣਾ ਹੈ?
ਮੈਂ ਦੱਸਦੀ ਨਹੀਂ ਹੈਗੀ।
ਹਾਂ।
ਭੈਣ ਜੀ, ਆਹੀ ਗੱਲ ਮਾੜੀ ਹੈ। ਤੁਸੀਂ ਹੁਣ ਐ ਆਖੋਗੇ ਵੀ ਮੈਂ ਕੀ ਬੋਲੀ ਜਾਨੀ ਆ। ਜਿਹੜਾ ਫੋਨ ਤੇ ਵਾਰੀ-ਵਾਰੀ ਕਰਕੇ ਫੋਨ ਪੇਕਿਆਂ ਨੂੰ ਦੱਸਦੀ ਹੈ ਧੀ, ਉਹ ਵੱਸਦੀ ਨਹੀਂ ਹੁੰਦੀ। ਸਿੱਧੀ ਜੀ ਗੱਲ ਕਹਿਣੀ ਆ ਮੈਂ ਤਾਂ ਵੀ ਫੋਨ ਵੀ ਘੱਟ ਕਰਨਾ ਚਾਹੀਦਾ, ਜਦੋਂ ਮਾੜੀ ਮਾੜੀ ਗੱਲ ਦਾ ਜੇ ਫਿਰ ਵਾਧਾ ਵਾਧਾ।
ਇਹ ਤਾਂ ਐਂ ਚਾਹੁੰਦੇ ਆਗੇ ਹੁਣ ਵੀ ਇਹ ਨਾਲੇ ਤਾਂ ਮੇਰੀ ਭੈਣ ਨੂੰ ਕੁੱਟੀ ਜਾਣ, ਨਾਲੇ ਤੋਂ ਕੰਮ ਲਈ ਜਾਣ।
ਹੈ ਨਾ, ਸਾਰਾ ਕੁਝ ਤੂੰ ਮੇਰਾ ਹੜਪਣ ਨੂੰ ਫਿਰਦੀ ਆ।
ਹੜਪਣ ਵਾਲੀ ਕਿਹੜੀ ਗੱਲ ਹੋ ਗਈ, ਮੈਨੂੰ ਐ ਦੱਸੇ।
ਹੋਰ ਹੜਪਣ ਵਾਲੀ ਗੱਲ ਹੀ ਹੈ ਇਹ।
ਮੈਨੂੰ ਲੱਗਦਾ ਨਾ ਤੇਰੀ ਨਨਾਣ ਪ੍ਰੀਤ ਸਹੀ ਕਹਿੰਦੀ ਐ, ਤੂੰ ਹੀ ਜ਼ਿਆਦਾ ਕਰਦੀ ਐ ਕਿ ਸਹੀ ਆ ਉਹ ਆਪਦੀ ਜਗ੍ਹਾ।
ਅੱਛਾ, ਉਹਦੇ ਵਰਗੀ ਬਣ ਗਈ ਹੁਣ ਤੂੰ। ਉਹ ਤੈਨੂੰ ਵਧੀਆ ਲੱਗਣ ਲੱਗੀ, ਮੈਂ ਮਾੜੀ ਲੱਗਣ ਲੱਗੀ।
ਕੋਈ ਵਧੀਆ ਵਧੀਆ ਹੀ ਲੱਗਦੀ।
ਤੂੰ ਜ਼ਿਆਦਾ ਨਾ ਬੋਲ, ਠੀਕ ਹੈ ਨਾ?
ਤੂੰ ਮੇਰੀ ਗੱਲ ਸੁਣ ਲੈ।
ਕੀ ਸੁਣਾ?
ਹਾਏ ਹਾਏ, ਜੈ ਖੰਡ ਦੀ ਜਮੀ ਨੀ ਧੁੱਪ ਦਿਖਾਈ ਦਿੰਦੀ। ਕੰਮ ਨਿਬੜ ਗਿਆ, ਅੰਦਰ ਹੀ ਫੇਰ ਬਹਿਣਾ ਪੈ ਗਿਆ। ਨਹੀਂ ਤਾਂ ਐ ਸੀਗਾ ਚੱਲ ਬਾਹਰ ਦੋ ਚਾਰ ਘਰਾਂ ਦੇ ਖੜ ਜਾਂਦੀ, ਕੋਈ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲੇ ਢਿੱਡ ਹੌਲਾ ਹੋ ਜਾਂਦਾ ਹੈਗਾ। ਚੱਲ ਐਂ ਕਰਦੀ ਆ, ਰਾਣੋ ਨੂੰ ਫੋਨ ਕਰਦੀ ਆ, ਪਤਾ ਤਾਂ ਕਰਾਂ ਕੀ ਹਾਲ ਚਾਲ ਆ ਉਹਦਾ, ਕਿਤੇ ਮੇਰੀ ਧੀ ਸਹੁਰੇ ਘਰ ਔਖੀ ਤਾਂ ਨਹੀਂ ਹੈਗੀ। ਕਰਦੀ ਆ ਗੱਲ ਮੈਂ, ਨਾਲੇ ਦੋ ਚਾਰ ਗੱਲਾਂ ਹੋ ਜਾਣਗੀਆਂ, ਨਾਲੇ ਦੱਸ ਦੂਗੀ ਆਪਦੇ ਘਰ ਦਾ ਹਾਲ ਚਾਲ। ਹਾਏ ਹਾਏ, ਕਿਤੇ ਹੋਰ ਤਾਂ ਨਹੀਂ ਮੇਰੀ ਧੀ ਨੂੰ ਠੰਡ 'ਚ ਕਿਤੇ ਕੰਮ ਕਾਰ ਲਾ ਰੱਖਿਆ। ਦੱਸ, ਪਤਾ ਨਹੀਂ ਆ ਗਾਣਾ ਜਿਹਾ ਚੱਲ ਪੈਂਦਾ ਪਹਿਲੀ। ਹੈਲੋ, ਹਾਂ ਪੁੱਤ, ਕਿਵੇਂ ਐ?
ਬਹੁਤ ਵਧੀਆ ਮਾਂ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਪੁੱਤ, ਬਸ ਮੈਂ ਤਾਂ ਨਾ ਵਿਹਲੀ ਸੀ 10 ਮਿੰਟ। ਆ ਠੰਡ ਜਾਏ ਖੰਡ ਦੀ ਇੰਨੀ ਐ, ਅੰਦਰ ਫੇਰ ਵਾੜ ਦਿੰਦੀ ਐ, ਨਹੀਂ ਤਾਂ ਬਾਹਰ ਧੁੱਪੇ ਮੰਜਾ ਡਾ ਕੇ ਬਹਿ ਜਾਂਦੇ ਆਪਾਂ। ਦੇਖ ਠੰਡੀ ਵਾਲੀ ਆ।
ਕਿਹੜੀ ਧੁੱਪ ਨਿਕਲਦੀ ਐ ਇੰਨੀ ਤੇ ਧੁੰਦ ਹੋਈ ਪਈ ਐ, ਤੂੰ ਅੰਦਰ ਟਿਕ ਜਾ, ਫਿਰ ਹੋ ਜਾਏਂਗੀ ਬਿਮਾਰ।
ਨਹੀਂ, ਮੈਂ ਤਾਂ ਟਿਕੀ ਆ ਪੁੱਤ, ਉਹ ਆਪਣੇ ਵਾਲੀ ਛੋਟੀ ਤਾਂ ਗਈ ਕਾਲਜ ਵਗ ਗਈ। ਮੈਂ ਕਿਹਾ ਚੱਲ ਤੇਰੇ ਨਾਲ ਹੀ ਗੱਲਾਂ ਕਰ ਲਾਂ ਹੁਣ ਮੈਂ।
ਅੱਛਾ, ਉਹ ਖਾਂਦੀ ਪੀਂਦੀ ਹੈਗੀ
ਖਾਂਦੀ ਪੀਂਦੀ ਤੈਨੂੰ ਪਤਾ ਤਾਂ ਹੈਗਾ ਉਹਦਾ ਕਿਹੋ ਜਿਹਾ ਹਾਲ ਹੈਗਾ। ਘਰੋਂ ਜਾਂਦੀ ਹੈ, ਬਸ ਦੋ ਰੋਟੀਆਂ ਵੀ ਲਾ ਦੇਣਾ, ਆਖੂ ਮੈਂ ਤਾਂ ਬਾਹਰ ਹੀ ਖਾ ਲੈਂਦੀ ਆ। ਵੀ ਭਲਾ ਬਾਹਰਲੇ ਖਾਣੇ ਨਾਲ ਤੇਰਾ ਢਿੱਡ ਭਰੂਗਾ?
ਮਾਂ, ਉਹਨੂੰ ਕਹਿ ਵੀ ਸਕਦਾ ਲਿਆ ਕਰ, ਇਹੋ ਜਿਹੇ ਨਾਲ ਕੁਛ ਨਹੀਂ ਬਣਦਾ ਸਰੀਰ ਦਾ।
ਆ ਦੇਖ ਲਈ ਹੁਣ ਤੂੰ, ਜਦ ਤੇਰੇ ਕੋਲੇ ਆਈ ਜਾਂ ਉਹਨੂੰ ਆਹ ਕਰਕੇ ਦੇਖ ਲਈ ਵੀਡੀਓ ਕਾਲ, ਬੂਥੀ ਜੀ ਸੁਕਾ ਰੱਖੀ ਹੈ ਜਮੀ ਉਹਨੇ ਤਾਂ।
ਕਿੰਨੇ ਵਾਰੀ ਤਾਂ ਮੈਂ ਸਮਝਾਇਆ, ਮੇਰੇ ਕੋਲੇ ਵੀ ਆ ਕੇ ਪੀਜ਼ੇ ਬਰਗਰ ਮੰਗੀ ਜਾਊਗੀ।
ਚੱਲ ਪੁੱਤ, ਤੂੰ ਮਾੜਾ ਜਿਹਾ ਕਹਿ ਦਿਆ ਕਰ। ਸੱਚ ਛੱਡ ਪਰਾਂ ਉਹਦੀ ਤਾਂ ਗੱਲ, ਤੂੰ ਦੱਸ ਆਪਦੇ ਘਰ ਦਾ ਤੇਰਾ ਕੀ ਹਾਲ ਚਾਲ ਹੈ?
ਠੀਕ ਆ ਬਸ ਮਾਂ, ਮੇਰੀ ਵੀ ਨਨਾਣ ਜੀ ਵਿਹਲੀ, ਕਦੇ ਕੁਛ ਬਣਾ ਦੇ ਭਾਬੀ, ਕਦੇ ਕੁਛ ਬਣਾ ਦੇ।
ਲੈ ਕਿਉਂ, ਕੀ ਗੱਲ, ਤੂੰ ਨੌਕਰ ਹੈਗੀ ਇਹਨਾਂ ਦੀ?
ਨੌਕਰੀ ਬਣਾ ਰੱਖਿਆ ਮਾਂ, ਬਸ ਠੀਕ ਹੈ ਸਸਤਾ ਮੈਂ ਤਾਂ।
ਤੂੰ ਮੈਨੂੰ ਪੁੱਛ ਲਿਆ ਕਰ, ਕਿਉਂ ਇਹਨਾਂ ਦੇ ਲੱਗੀ ਫਿਰਦੀ ਆ ਮਗਰ? ਜਿੱਧਰ ਤੈਨੂੰ ਉਹ ਕੁੱਤੇ ਬਿੱਲੇ ਵਾਲਾ ਕਰ ਛੱਡਿਆ, ਰੱਸਾ ਪਾ ਰੱਖਿਆ ਹੈਗਾ, ਜਿੱਧਰ ਜੀ ਕਰਦਾ ਆਹ ਕਰਦੇ ਆਹ ਕਰਦੇ। ਮਾੜਾ ਮੋਟਾ ਨਾ ਪੁੱਤ ਧਿਆਨ ਰੱਖਿਆ ਕਰ ਤੇਰੀ ਆਪਦੀ ਸਿਹਤ ਦਾ, ਦੇਖ ਲਾ।
ਮਾਂ, ਮੈਂ ਤਾਂ ਕੀ ਕਰਾਂ ਹੁਣ, ਕੰਮ ਤਾਂ ਦੇਖ ਕਰਨੇ ਹੀ ਪੈਂਦੇ ਨੇ, ਜੇ ਨਹੀਂ ਕੁਛ ਕਰਦੀ ਫਿਰ ਇਹ ਬੋਲਦੇ ਨੇ, ਕਹਿਣਗੇ ਮੇਰੀ ਭੈਣ ਨੂੰ ਮੇਰੀ ਮਾਂ ਨੂੰ ਰੋਟੀ ਨੀ ਪੁੱਛਦੀ।
ਮੇਰੀ ਗੱਲ ਸੁਣਦੀ ਆ? ਆ ਤੇਰੀ ਦਾਦੀ ਨੂੰ ਨਾ ਮੈਂ ਤੀਰ ਵਰਗਾ ਸਿੱਧਾ ਕਰਕੇ ਰੱਖਿਆ ਸੀ, ਮਜਾਲ ਸੀ ਕਦੇ ਮੈਨੂੰ ਸੁੱਤੀ ਨੂੰ ਠਾਣ ਦੀ। ਤੂੰ ਵੀ ਇਹੋ ਜਿਹੀ ਬਣ ਜਾ।
ਮਾਂ, ਤੇਰਾ ਤੇ ਮੇਰਾ ਬਹੁਤ ਫਰਕ ਆ।
ਲੈ ਕੁੜੇ ਵੀਰ, ਸਦੋਂ ਤਾਂ ਨਹੀਂ ਸੀਗੀ ਮੈਂ ਇਹੋ ਜਿਹੀ, ਤੇਰੇ ਵਰਗੀ ਆਈ ਸੀ ਵਿਆਹੀ। ਅਖੇ ਤੇਰਾ ਤੇ ਮੇਰਾ ਬਹੁਤ ਫਰਕ ਹੈ। ਮਾੜਾ ਮੋਟਾ ਮੈਥੋਂ ਰਾਏ ਲੈ ਲਿਆ ਕਰ ਵੀ ਕੀ ਕਹਿਣਾ ਕੀ ਨਾ।
ਮਾਂ, ਤੂੰ ਮੈਨੂੰ ਇੱਕ ਵਾਰ ਦੱਸਿਆ ਸੀ ਨਾ ਕਿ ਆਪਦੀ ਨਨਾਣ ਜੀ ਨੂੰ ਰੋਟੀ ਰੋਟੀ ਘੱਟ ਪੁੱਛਿਆ ਕਰ।
ਹੂੰ। ਹਾਂ।
ਉਹ ਤਾਂ ਜਾ ਕੇ ਮੈਨੂੰ ਚੁਗਲੀਆਂ ਲਾ ਦਿੰਦੀ ਆ, ਉਹ ਮੈਨੂੰ ਬੋਲਦੀ ਆ, ਇਹਨੂੰ ਤਾਂ ਠੀਕ ਹੀ ਆ ਬਸ ਵੀ ਦੇ ਹੀ ਦੋ ਰੋਟੀ, ਕਿੰਨੀ ਕੁ ਗੱਲ ਹੈ।
ਨੀ ਕੁੜੀਏ ਕਮਲੀਏ, ਮਾੜਾ ਮੋਟਾ ਆਪਦਾ ਕਹਿ ਦਿਆ ਕਰ ਮੇਰਾ ਤਾਂ ਸਿਰ ਦੁਖਦਾ ਜਾਂ ਮੇਰਾ ਢਿੱਡ ਦੁਖਦਾ। ਕਾਮਲੀ ਨਾ ਹੋਵੇ ਤਾਂ ਆਪਦਾ ਪੈ ਜਾ ਕਰ।
ਮਾਂ ਬਸ ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਹੁਣ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ 2 ਦਿਨ ਪੇਕੇ ਲਾਇਆ ਆਉਣ ਦੋ, ਨਾ ਘਰੇ ਮਾਂ ਇਕੱਲੀ ਕੰਮ ਕਰੂਗੀ, ਐਂ ਕਰੂਗੀ, ਆਵਦੀ ਮਾਂ ਦਾ ਹੋ ਜਾਂਦਾ, ਮੇਰਾ ਨਹੀਂ ਹੁੰਦਾ।
ਦੇਖ ਲਾ।
ਲੈ ਕੇ ਜਾਂਦੇ ਆ।
ਨਾ ਫਿਰ ਮੈਥੋਂ ਬੋਲਿਆ ਜਾਊਗਾ? ਇੱਥੇ ਤਾਂ ਬਥੇਰਾ ਘਰੇ ਦੋਨੇ ਭੈਣਾਂ ਕਾਟ ਵਾਂਗੂ ਲੜਦੀਆਂ ਸੀ, ਇੱਥੇ ਨਹੀਂ ਤੈਥੋਂ ਮੂੰਹ ਚੋਂ ਆਵਾਜ਼ ਕੱਢੀ ਜਾਂਦੀ ਵੀ ਮੈਥੋਂ ਨਹੀਂ ਹੁੰਦਾ।
ਬਥੇਰਾ ਲੜਦੀ ਆ, ਬਥੇਰਾ ਕਹਿੰਦੀ ਆ, ਪਰ ਸੁਣੇ ਕੋਈ ਤਾਂ ਹੀ।
ਕੁੜੇ ਭਾਈ, ਆ ਜਦੋਂ ਫ੍ਰੀ ਹੁੰਨੀ ਆ ਨਾ ਮਾੜਾ ਮੋਟਾ ਆ ਮੈਨੂੰ ਫੋਨ ਲਾ ਲਿਆ ਕਰ, ਕੋਈ ਨਾ ਕੋਈ ਤੈਨੂੰ ਨੁਕਤਾ ਦੱਸ ਦਿਆ ਕਰ ਵੀ ਇਹਨਾਂ ਨੂੰ ਸਿੱਧੇ ਕਰੀ ਰੱਖਿਆ ਕਰ।
ਕਿਵੇਂ ਕਰਾਂ, ਤੂੰ ਦੱਸ ਦੇ।
ਤੇਰੀ ਸੱਸ ਦੇ ਤਾਂ ਨੱਕ 'ਚ ਦਮ ਲਿਆਈ ਰੱਖਿਆ ਕਰ, ਨਾਲੇ ਆ ਕੁੜੀ ਦੇ। ਤੈਨੂੰ ਕਿਹਾ ਤਾਂ ਹੈਗਾ ਵੀ ਬਹਾਨੇ ਨਾਲ ਪੈ ਜਾ ਕਰ, ਕਦੇ ਕਿਵੇਂ ਕਦੇ ਕਿਵੇਂ, ਹੋਰ ਕੀ ਨਹੀਂ ਕਹਿ ਦਿਆ ਕਰ ਮੈਂ ਤਾਂ ਆਉਂਦੀ ਨਹੀਂ ਇੱਥੇ, ਜਾਂਦੀ ਆਂ ਪੇਕਿਆਂ ਨੂੰ। ਆਪੀ ਫਿਰ ਡਰਦੇ ਐਂ ਕਹਿਣਗੇ ਵੀ ਲੈ ਹੋਰ ਨਾ ਕਿਤੇ ਪੰਗਾ ਹੋ ਜੇ।
ਹਾਂ, ਇਹ ਗੱਲ ਤਾਂ ਤੇਰੀ ਠੀਕ ਹੈ ਮਾਂ। ਵੈਸੇ ਜੇ ਮੈਂ ਬਹਾਨਾ ਨਾ ਮਾਰਦਾ ਕੋਈ ਬਹਾਨੇ ਮੈਨੂੰ ਲੱਗਦਾ ਤੂੰ ਤਾਂ ਨਹੀਂ ਕੰਮ ਹੀ ਲਾਈ ਰੱਖਦੇ।
ਲੋੜ ਨਹੀਂ ਆ, ਨਾਲੇ ਪਸ਼ੂ ਪਸੇਰੇ ਜੇ ਹੈਗੇ ਆ ਨਾ, ਕੋਈ ਵਿੱਚ ਵੜਨ ਦੀ ਲੋੜ ਨਹੀਂ ਹੈਗੀ। ਤੇਰੀ ਨਣਦ ਨੂੰ ਕਹਿ ਦਿਆ ਕਰ ਦੁੱਧ ਦੇ ਤਾਂ ਦੋ ਗਲਾਸ ਪੀ ਜਾਂਦੀ ਐ, ਤੇਥੋਂ ਕੰਮ ਨਹੀਂ ਹੁੰਦਾ।
ਛੱਡ ਮਾਂ, ਤੂੰ ਹੋਰ ਗੱਲਾਂ, ਤੂੰ ਵੀ ਇਹਨਾਂ ਦੇ ਹੀ ਲੈ ਕੇ ਬਹਿ ਜਾਂਦੀ।
ਲੈ ਮੈਨੂੰ ਦੁੱਖ ਆਉਂਦਾ ਪੁੱਤ, ਕਿੰਨੇ ਲਾਡਾਂ ਨਾਲ ਪਾਲੀ ਹੋਈ ਐ, ਦੇਖ ਲਾ ਇੱਥੇ ਆ ਕੇ ਤੇਰੀ ਕੋਈ ਸਿਹਤ ਦਾ ਹਾਲ ਨਹੀਂ ਰਹਿ ਗਿਆ।
ਚੱਲ ਕੋਈ ਨੀ ਮਾਂ, ਹੁਣ ਏਦਾਂ ਹੁਣ ਵਿਆਹ ਕੇ ਤਾਂ ਬੰਦਾ ਐਂ ਹੋ ਜਾਂਦਾ। ਚੱਲ ਕੋਈ ਨੀ, ਮੇਰੀ ਗੱਲ ਸੁਣ।
ਹਾਂ।
ਮੈਂ ਫਿਰ ਮਾੜਾ ਜਿਹਾ ਕੰਮ ਜਿਹਾ ਕਰ ਲਾਂ, ਨਹੀਂ ਉਹ ਫੇਰ ਆ ਕੇ ਮੈਨੂੰ ਕਹੂਗੀ ਵੀ ਹਾਂ ਭਾਬੀ ਕੁਛ ਕਰਦੀ ਨੀ, ਫੋਨ ਤੇ ਲੱਗੀ ਰਹਿੰਦੀ ਹੈ, ਇਹ ਇਹਨਾਂ ਨੂੰ ਚੁਗਲੀਆਂ ਲਾ ਦਿੰਦੀਆਂ ਨੇ।
ਨਾ ਤੈਨੂੰ ਡਰ ਮਾਰੇਗਾ, ਫੇਰ ਡਰ ਵਾਲੀ ਗੱਲ ਕਰੀ ਜਾਂਦੀ ਐ ਤੂੰ। ਤੂੰ ਕਹਿ ਦੇ ਭਾਈ ਮੇਰੀ ਮਾਂ ਦਾ ਫੋਨ ਆਇਆ ਹੈਗਾ।
ਮੈਨੂੰ ਐ ਹੁੰਦਾ ਮੈਂ ਇਹਨਾਂ ਨਾਲ ਨਾ ਲੜਾਂ।
ਚੰਗਾ ਕੋਈ ਨਹੀਂ, ਮੈਨੂੰ ਜੇ ਇਹ ਪਤਾ ਲੱਗ ਗਿਆ ਨਾ ਤੂੰ ਇਹਨਾਂ ਦੇ ਹੇਠਾਂ ਲੱਗ ਕੇ ਕੰਮ ਕਰਦੀ ਆ ਜਾਂ ਡਰਦੀ ਆ ਇਹਨਾਂ ਤੋਂ, ਫਿਰ ਮੈਂ ਤੇਰੇ ਨਾਲ ਲੜੂੰਗੀ, ਦੇਖ ਲਾ ਹੁਣ ਤੂੰ।
ਚੰਗਾ ਮਾਂ, ਨਹੀਂ ਲੱਗਦੀ ਮੈਂ ਕਿਸੇ ਦੇ ਥੱਲੇ, ਤੂੰ ਫਿਕਰ ਨਾ ਕਰ।
ਹਾਂ ਆ ਲੋਹੜੀ ਆਉਂਦੀ ਆ ਮੂਹਰੇ, ਮੈਂ ਫਿਰ ਦੇਖ ਲਾ ਆਉਣਾ ਵੀ ਨਹੀਂ ਝੱਕੇਂਗੀ।
ਲੈ ਮਾਂ, ਹੁਣ ਇਹੋ ਜਿਹੀਆਂ ਗੱਲਾਂ ਨਾ ਕਰ, ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਤੇਰੀ ਧੀ ਤੇਰੇ ਵਰਗੀ ਹੋਈ ਆ।
ਬਸ ਹਾਂ, ਦੋ ਚੰਦੇ ਉੱਤੋਂ ਜੀ ਹੋ ਜੀ, ਠੀਕ ਹੈ ਨਾ?
ਚੰਗਾ ਚੰਗਾ।
ਹਾਂ, ਰੋਟੀ ਰੂਟੀ ਘਿਓ ਘੂ ਮੱਖਣੀ ਮੁਖਣੀ ਚੰਗੀ ਖਾ ਲਿਆ ਕਰ।
ਚੰਗਾ ਚੰਗਾ, ਮੈਂ ਰੱਖਦੀ ਹਾਂ।
ਹਾਏ ਵੇ ਰੱਬਾ, ਚੰਗਾ। ਲੈ ਦੱਸ ਵੀ ਉਹਨਾਂ ਦਾ ਤੈਨੂੰ ਡਰ ਮਾਰਿਆਗਾ, ਸਿੱਧੀ ਹੋ ਜਾ ਕਰ, ਕਮਲੀ ਨਾ ਹੋਵੇ। ਕਿਉਂ ਡਰੇ ਸੁੱਖ ਨਾਲ, ਤੇਰੇ 'ਚ ਕਿਸੇ ਗੱਲ ਦੀ ਕਮੀ ਹੈਗੀ? ਚੱਲ ਮਨਾ, ਮੈਂ ਤਾਂ ਹੋਰ ਕੋਈ ਕੰਮ ਕਾਰ ਕਰਾਂ।
ਰਾਣੋ ਰੋਟੀ ਲਈ, ਠੰਡੀ ਬੜੀ ਤਾਂ। ਰਾਣੋ ਕਿੱਧਰ ਭੱਗੀ ਇਹ?
ਹਾਂ ਪੁੱਤ।
ਕਿੱਥੇ ਮੰਮੀ, ਰੋਟੀ ਬਣ ਗਈ?
ਰੋਟੀ ਤਾਂ ਵਹੀ ਨਹੀਂ ਮੈਨੂੰ ਲੱਗਦਾ। ਕੋਈ ਨਾ ਪੁੱਤ, ਰੋਟੀ ਮੈਂ ਪਕਾ ਦਿੰਨੀ ਆਂਗੀ।
ਕਿਉਂ, ਤੂੰ ਕਿਉਂ ਪਕਾਈ, ਕੀ ਕਰੀ ਰਾਣੋ? ਕੀ ਕਰੀ ਜਾਂਦੀ ਹੈ ਇਹ?
ਉਹ ਇੱਥੇ ਹੋਊ ਅੰਦਰ ਹੀ ਕੋਈ ਨਾ ਅੰਦਰ ਹੀ ਹੋਊਗੀ, ਮੈਂ ਪਕਾ ਦਿੰਨੀ ਆ ਰੋਟੀ।
ਲੈ 9 ਵਜਣ ਵਾਲੇ ਹੋ ਗਏ, ਅੰਦਰ ਹੀ ਬੈਠੀ ਹੈਗੀ।
ਮੈਂ ਚਾਹ ਤਾਂ ਰੱਖੀ ਸੀਗੀ।
ਪੱਕਾ ਦੀ ਮਾਂ ਨਾਲ ਗੱਲਾਂ ਮਾਰੀ ਜਾਂਦੀ ਮੰਮੀ ਇਹ।
ਚੱਲ
ਕਦੇ ਆਦੀ ਮਾਂ ਨੂੰ ਲਾ ਲੈਂਦੀ, ਕਦੇ ਭੈਣ ਨੂੰ ਲਾ ਲੈਂਦੀ ਆ, ਇਹਦੇ ਗੱਲਾਂ ਹੀ ਲੋਟ ਆਉਂਦੀਆਂ ਫੋਨ ਤੇ।
ਚੱਲ ਕੋਈ ਨਾ ਪੁੱਤ।
ਮੰਮੀ ਤੂੰ ਮਾੜਾ ਜਿਹਾ ਕਹਿ ਦਿਆ ਕਰ ਉਹਨਾਂ ਨੂੰ, ਕੰਮ ਕੁੰਮ ਕਰ ਲਿਆ ਕਰੂਗੀ ਕੋਈ। ਹੁਣ ਤੂੰ ਕਿੰਨਾ ਕੁ ਚਿਰ ਕਰੀ ਚੱਲੇਂਗੀ, ਬੁੱਢੇ ਹੱਡ ਨੇਗੇ।
ਕੋਈ ਨਾ ਪੁੱਤ, ਬੈਠੀ ਰਹਿਣ ਦੇ, ਕੀ ਹੁੰਦਾ ਆ ਜਿੰਨਾ ਚਿਰ ਹੱਡ ਗੋਡੇ ਚੱਲਦੇ ਨੇਗੇ। ਕੋਈ ਨਾ ਮੈਂ ਕਰੀ ਜਾਂਦੀ ਆਂ ਆਪੇ ਕੰਮ, ਪਰ ਕਲੇਸ਼ ਨਾ ਪਾਓ ਮੇਰਾ ਪੁੱਤ ਬਣ ਕੇ।
ਕਲੇਸ਼ ਨਾ ਪਈ ਮੰਮੀ, ਹੋਰ ਕੀ ਕਰੀਏ? ਨਾਲੇ ਹੁਣ ਇਹ ਤਾਂ ਹੁਣ ਆਦੀ ਮਾਂ ਦੇ ਉਹਤੇ ਚੱਲਣ ਲੱਗ ਜਾਂਦੀ ਹੈਗੀ। ਜੇ ਇਹ ਮਾਂ ਦੀ ਮਾਂ ਦੀ ਸੁਣੂਗੀ ਫੇਰ ਨਹੀਂ ਇਹ ਘਰ ਵਸਾਉਂਦੀ ਆਪਣਾ।
ਫਿਰ ਕੀ ਕਹੀਏ, ਕੁਛ ਨਹੀਂ ਕਹਿ ਸਕਦੇ, ਕੋਈ ਨਾ ਮਾਵਾਂ ਧੀਆਂ ਗੱਲਾਂ ਕਰਦੀਆਂ ਨੇ।
ਰਾਣੋ ਲੈ ਹੁਣ ਗੱਲ ਸੁਣਦੀ ਹੈ, ਚਾਰ ਵਾਜਾਂ ਮਾਰਤੇ ਮੰਮੀ, ਫਿਰ ਤੂੰ ਕਹਿੰਦਾ ਬੋਲਦਾ ਗਾ।
ਚੱਲ ਕੋਈ ਨਾ, ਆਉਂਦੀ ਹੋਊ।
ਵੀ ਅਸਲ ਨੂੰ ਕੰਮ ਕਰਨ ਵਾਸਤੇ ਲਿਆਂਦਾ ਗਾ।
ਬੋਲੀ ਨਾ ਬੋਲੀ ਨਾ।
ਹਾਂਜੀ।
ਕੀ ਕਰੀ ਜਾਂਦੀ ਅੰਦਰ ਤੂੰ? ਆਹ ਹੱਥ 'ਚ ਹੋਣਾ ਦੇਖ, ਕਿਹਾ ਸੀ ਨਾ ਮੈਂ।
ਕੋਈ ਨਾ, ਫਿਰ ਕੀ ਹੋ ਗਿਆ ਪੁੱਤ?
ਰੋਟੀ ਨਹੀਂ ਬਣਾਈ, ਤੈਨੂੰ ਪਤਾ ਨਹੀਂ ਮੈਂ ਜਾਣਾਗਾ? 9 ਤਾਂ ਪਹਿਲੀ ਵੱਜੇ ਪਏ ਨੇ, ਕੰਬਲ ਚੋਂ ਨਾ ਨਿਕਲਿਆ ਕਰੋ।
ਨਹੀਂ, ਕੰਬਲ ਦੀ ਗੱਲ ਨਹੀਂ, ਮੈਂ ਨਹਾ ਕੇ ਜਦੋਂ ਅੰਦਰ ਗਈ, ਤਿਆਰ ਹੋਈ ਜਾਂਦੀ ਸੀ, ਉਹ ਮੰਮੀ ਦਾ ਫੋਨ ਆ ਗਿਆ।
ਤਿਆਰ ਹੋਣ ਨੂੰ ਤੂੰ ਕਿਹੜਾ ਕਿਤੇ ਜਾਣਾਗਾ?
ਚੱਲ ਨਾਲ ਹੀ ਵਧੀਆ, ਚੱਲ ਕੰਮ ਕੁੰਮ ਤਾਂ ਕਰਦਾ ਕਰ ਕਦੇ।
ਚੱਲ ਕੋਈ ਨਾ ਪੁੱਤ, ਫਿਰ ਕਾਹਦੇ ਪਿੱਛੇ ਬੋਲੀ ਜਾਣਾ? ਤੈਨੂੰ ਮੈਂ ਕਹਿਤਾ ਵੀ ਰੋਟੀ ਮੈਂ ਪਕਾ ਦੂੰਗੀ, 2 ਮਿੰਟ ਬਹਿ ਜਾ, ਚਾਹ ਦੀ ਘੁੱਟ ਪੀ ਲੈ ਇਹਦੇ।
ਆ ਦੇ ਲੈ ਵਿਚਾਰੀ ਮੰਮੀ ਕਰਨ ਨੂੰ ਫਿਰਦੀ ਹੈ ਕੰਮ, ਬੁੱਢੇ ਹੱਡ ਨੇ।
ਤੇ ਫੇਰ ਕੀ ਹੋ ਜਾਊਗਾ ਜੇ ਮਾੜਾ ਮੋਟਾ ਕਰ ਲੈਣਗੇ? ਪ੍ਰੀਤ ਕਿੱਥੇ ਹੈ?
ਸਾਰੀ ਉਮਰ ਉਹੀ ਕਰੀ ਜਾਂਦੀ ਰਹੂ ਉਹਨੂੰ।
ਉਹ ਨਹੀਂ ਕਰਾ ਸਕਦੀ? ਉਹ ਵੀ ਤਾਂ ਤੜਕੇ ਤੇ ਰਜਾਈ 'ਚ ਹੀ ਪਈ ਆ।
ਉਹਨੂੰ ਤਾਂ ਕਾਲਜ ਜਾਣਾ ਹੁੰਦਾ ਗਾ।
ਕੋਈ ਕਾਲਜ ਨਹੀਂ ਜਾਣਾ, ਛੁੱਟੀਆਂ ਚੱਲੀ ਜਾਂਦੀਆਂ ਨੇ ਉਹਦੀਆਂ। ਮਾੜਾ ਮੋਟਾ ਤਾਂ ਕਰਾ ਹੀ ਸਕਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਫੋਨ ਤੇ ਆ, ਦੱਸ।
ਤੈਨੂੰ ਕਾਹਦੇ ਵਾਸਤੇ ਲਿਆਂਦਾ ਸੀ?
ਕੋਈ ਨਾ
ਇਹ ਦੋਨੇ ਤਾਂ ਪਹਿਲੇ ਵੀ ਕਰੀ ਜਾਂਦੀ ਸੀ ਵਿਚਾਰੀਆਂ।
ਪੁੱਤ, ਕਾਹਨੂੰ ਲੜੀ ਜਾਂਦੇ ਹੋ? ਉਹ ਪਹਿਲਾਂ ਮੇਰੇ ਨਾਲ ਉਧਰ ਬੇੜਾ ਸਮਰਾ ਕੇ ਹਟੀ ਐ।
ਮੰਮੀ ਲੇਟ ਹੋਈ ਜਾਂਦਾ ਮੈਂ, ਹੋਰ ਕਾਹਤੋਂ ਲੜੀ ਜਾਂਦਾ ਮੈਂ?
ਫਿਰ ਕੀ ਹੁੰਦਾ, ਮੈਂ ਬੁਲਾ ਦਿੰਨੀ ਆ ਰੋਟੀ, ਤੂੰ ਬਹਿ ਜਾ, ਐ ਕੁਛ ਨਹੀਂ ਹੁੰਦਾ 2-4 ਮਿੰਟ ਲੇਟ ਨੂੰ, ਤੂੰ ਚਾਹ ਦੀ ਘੁੱਟ ਪੀ।
ਫਿਰ ਕਿੱਡੀ ਕੁ ਗੱਲ ਆ ਜੇ ਮੇਰੀ ਮਾਂ ਦਾ ਫੋਨ ਆ ਗਿਆ?
ਕਿੱਡੀ ਗੱਲ ਕਿਉਂ ਨਹੀਂ ਹੈਗੀ?
ਕਾਹਨੂੰ ਲੜੀ ਜਾਂਦਾ ਸਰਮਨਾ?
ਉੱਥੇ ਨੌਕਰੀ ਤੋਂ ਕੱਢਤਾ ਮੈਨੂੰ, ਕੀ ਕਰਾਂਗੇ ਘਰੇ ਆਪਾਂ?
ਓਹੋ
ਕਿੱਡੀ ਕੀ ਗੱਲ ਹੈਗੀ, ਤੈਨੂੰ ਤਾਂ ਲੱਗਦੀ ਕਿੱਡੀ ਗੱਲ ਹੈ।
ਭਾਈ
ਫਿਰ ਮੇਰੀ ਮਾਂ ਦਾ ਫੋਨ ਆ ਗਿਆ, ਹੁਣ ਮੈਂ ਗੱਲ ਵੀ ਨਹੀਂ ਕਰਨੀ?
ਕੋਈ ਨਾ, ਕਰ ਲਈ ਗੱਲ, ਫੇਰ ਕਿੱਡੀ ਕੁ ਗੱਲ ਐ, ਗੱਲ ਕਰਨੀ ਹੋਈ ਐ।
ਮੰਮੀ
ਕਿਉਂ ਤੜਫੀ ਜਾਂਦਾ? ਕੋਈ ਨਾ, ਬਹਿ ਜਾ ਤੂੰ, ਜਾ।
ਓਏ ਮੈਂ ਨਹੀਂ ਕਹਿੰਦਾ ਵੀ ਨਾ ਕਰਿਆ ਕਰ, ਦੁਪਹਿਰੇ ਲਾ ਲਿਆ ਕਰ, 12 1 ਵਜੇ ਲਾ ਲਿਆ ਕਰ। ਹੁਣ ਤੈਨੂੰ ਪਤਾ ਜਾਣਾਗਾ ਮੈਂ, ਹੁਣ ਤਾਂ ਕੰਮ ਧੰਦਾ
ਉਹਨਾਂ ਨੇ ਲਾ ਲਿਆ, ਹੁਣ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਫਿਰ ਉਹਨੂੰ ਤੂੰ ਤਾਂ ਕਹਿ ਸਕਦੀ ਐ ਵੀ ਮੈਂ ਕੰਮ ਕਰਨਾ ਮੰਮੀ, ਉਹਨਾਂ ਨੇ ਜਾਣਾਗਾ।
ਕਹਿ ਕੇ ਕੱਟ ਕੇ ਆਈ ਆ ਮੈਂ ਫੋਨ, ਮੰਮੀ ਮੈਂ ਕੰਮ ਕਰਨਾ, ਮੈਂ ਜਾਨੀ ਆ।
ਚੱਲ ਕੋਈ ਨਾ ਪੁੱਤ, ਤੂੰ ਬੈਠ ਜਾ।
ਬਸ ਮੈਂ ਨਹੀਂ ਖਾਂਦਾ ਹੁਣ, ਮੈਂ ਤਾਂ ਜਾਣਾਗਾ।
ਕਾਹਨੂੰ, ਤੂੰ ਬਹਿ ਜਾ ਉੱਥੇ ਚੁੱਲ੍ਹੇ ਮੂਹਰੇ ਬੈਠ, ਚੱਲ ਮੈਂ ਪਕਾਉਂ।
ਉਹ 10 ਮਿੰਟ ਰਹਿ ਗਏ ਮੰਮੀ, ਹੁਣ ਕਦੋਂ ਮੈਂ ਪਹੁੰਚੂ ਉੱਥੇ, ਕਦੋਂ ਮੇਰੀ ਹਾਜ਼ਰੀ ਲੱਗੂਗੀ?
ਚੱਲ ਚੰਗਾ ਫਿਰ ਤੂੰ ਉੱਥੋਂ।
ਮੈਂ ਤਾਂ ਉੱਥੇ ਹੀ ਖਾ ਲੂੰਗਾ ਕੁਝ।
ਮੈਂ ਮਰ ਜਾ, ਲੈ ਉੱਥੇ ਹੀ ਖਾ ਲੂੰ। ਗੁੱਸਾ ਵੀ ਜਵਾਕਾਂ ਦੇ ਨਾ ਨੱਕ ਤੇ ਹੀ ਪਿਆ ਜਮਾਂ ਹੀ।
ਇਹਨਾਂ ਦਾ ਤਾਂ ਬਾਲਾ ਗਾਮਾ। ਹੁਣ ਮੈਨੂੰ ਦੱਸ ਕੀ ਕਿੱਡੀ ਕੁ ਗੱਲ ਹੈ ਜੇ ਮੇਰੀ ਮਾਂ ਦਾ ਫੋਨ ਆ ਗਿਆ?
ਚੱਲ ਕੋਈ ਨਾ ਪੁੱਤ, ਤੂੰ ਫੋਨ ਕੱਟ ਦਿੰਦੀ, ਐਵੇਂ ਨਾ ਕਲੇਸ਼ ਪਾਇਆ ਕਰੋ ਮਾੜੀ ਮਾੜੀ ਗੱਲ ਤੇ। ਤੂੰ ਐਂ ਕਹਿੰਦੀ ਤੇਰੀ ਮਾਂ ਨੂੰ ਵੀ ਮੈਂ ਫੇਰ ਗੱਲ ਕਰ ਲੂੰਗੀ। ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਕਿਹਾ ਕਿਤੇ ਤੂੰ ਪਕਾਈ ਜਾਂਦੀ ਆ ਰੋਟੀ, ਮੈਂ ਤਾਂ ਦੇਖਿਆ ਹੀ ਨਹੀਂ ਹੈਗਾ ਚੁੱਲ੍ਹੇ ਕਨੀ ਜਾ ਕੇ।
ਮਾਂ ਮੈਂ ਤਿਆਰ ਹੋਣ ਬਾਗੀ, ਮੈਂ ਕਿਹਾ ਚੱਲ ਬਾਲ ਜੇ ਬਾਲਾਂ, ਉਹ ਫਿਰ ਰੋਟੀ 'ਚ ਪੈਂਦੇ ਰਹਿੰਦੇ ਆ। ਉਧਰੋਂ ਮੇਰੀ ਮਾਂ ਦਾ ਫੋਨ ਆ ਗਿਆ, ਉਹ ਕੁਦਰਤੀ ਮੈਂ ਚੱਕ ਲਿਆ, ਉਹ ਗੱਲੀ ਲੱਗ ਗਈ। ਮੈਨੂੰ ਐ ਸੀ ਪ੍ਰੀਤ ਬਾਹਰ ਫਿਰਦੀ ਹੈ, ਚੱਲ ਉਹਨੇ ਆਟਾ ਉਟਾ ਗੁੰਨਦੀ ਹੈ, ਮੈਂ ਆ ਕੇ ਰੋਟੀ ਬਣਾਉਣੀ ਆ। ਮੈਂ ਹੁਣ ਵੀ ਇਹੀ ਕਹਿ ਕੇ ਆਈ ਆ, ਮਾਂ ਮੈਂ ਰੋਟੀ ਬਣਾਉਣੀ ਆ, ਮੈਂ ਜਾਨੀ ਆ।
ਚੱਲ ਕੋਈ ਨਾ ਪੁੱਤ, ਹੁਣ ਰੋਟੀ ਤਾਂ ਮੈਂ ਲਾ ਲੈਨੀ ਆਂਗੀ, ਤੂੰ ਕਰ ਲੈ ਕੀ ਕੰਮ ਕਰਦੀ ਸੀਗੀ। ਹੁਣ ਉਹ ਤੇਰਾ ਸਾਰਾ ਦਿਨ ਮੈਨੂੰ ਐ ਚਿੰਤਾ ਲੱਗੀ ਰਹੂਗੀ ਵੀ ਜਵਾਕ ਭੁੱਖਾ ਵਗ ਗਿਆ ਉੱਥੇ, ਤੈਨੂੰ ਪਤਾ ਤਲੀਆਂ ਫਲੀਆਂ ਚੀਜ਼ਾਂ ਖਾ ਲੈਂਦਾ, ਫੇਰ ਦੇਖੀ।
ਆ ਇੱਕ ਮਿੰਟ ਮੰਮੀ, ਹੀਰ ਦਾ ਫੋਨ ਆਈ ਜਾਂਦਾ, ਇੱਕ ਮਿੰਟ।
ਲੈ ਦੱਸ, ਹੁਣ ਭੈਣ ਦਾ ਫੋਨ ਆ ਗਿਆ, ਦੋਸਤ ਤਾਂ ਮੁੰਡੇ ਨੂੰ ਵੀ ਨਹੀਂ ਹੈਗਾ। ਕਦੇ ਮਾਂ ਦਾ ਫੋਨ, ਕਦੇ ਭੈਣ ਦਾ ਫੋਨ, ਇਹ ਤਾਂ ਗੱਲਾਂ ਹੀ ਲੋਟ ਆਉਂਦੀਆਂ ਨੇਗੀਆਂ। ਜਵਾਕ ਵੀ ਕੀ ਕਰੇ, ਸੱਚਾ ਹੀ ਤੜਫਦਾ। ਕੀ ਕਰਾਂ?
ਓਹੋ, ਦੇਖਣ ਦਾ ਨਾ, ਤੂੰ ਕਾਲਜ ਗਈ ਸੀ?
ਦੱਸ ਕੇ ਤਾਂ ਗਈ ਸੀ।
ਤੇ ਆਹ ਡਰੈਸ ਜੀ ਪਾ ਕੇ ਹੈ?
ਮੰਮੀ, ਇਸ 'ਚ ਕੀ ਬੁਰਾਈ ਹੈਗੀ?
ਨਹੀਂ ਮੈਂ ਮਰ ਜਾ, ਆ ਕੰਜ ਵਰਗੀ ਠੰਡ ਲਵਾ ਕੇ ਬਹਿ ਜਾਏਗੀ।
ਮੈਨੂੰ ਨਹੀਂ ਲੱਗਦੀ ਹੈਗੀ ਠੰਡ, ਨਾਲ ਜਦੋਂ ਦੀ ਮੈਂ ਆਈ ਹੈਗੀ ਉਦੋਂ ਤਾਂ ਧੁੱਪ ਨਿਕਲ ਗਈ ਸੀ।
ਨਹੀਂ ਅਸੀਂ ਤਾਂ ਦੂਰੇ ਦੂਰੇ ਪਾਈ ਬੈਠੇ ਆ, ਆਹ ਦੇਖ ਲੈ, ਸਾਨੂੰ ਤਾਂ ਨਾ ਹਜੇ ਵੀ ਨੀ ਠੰਡ ਹਟਦੀ।
ਫਿਰ ਮੰਮੀ ਹੁਣ ਮੈਂ ਕੀ ਕਰਾਂ? ਨਾਲੇ ਮੈਂ ਤੈਨੂੰ ਕਿੰਨੇ ਵਾਰ ਕਿਹਾ ਹੈਗਾ, ਕਾਲਜ ਨਹੀਂ ਗਈ ਮੈਂ, ਲਾਇਬ੍ਰੇਰੀ ਜਾ ਕੇ ਆਈ ਹੈਗੀ। ਤੂੰ ਤਾਂ ਬਸ ਹਰ ਇੱਕ ਨੂੰ ਕਹਿ ਦਿਆ ਕਰ, ਕਾਲਜ ਤਾਂ ਛੁੱਟੀਆਂ ਹੋਈਆਂ ਪਈਆਂ ਨੇ, ਤੈਨੂੰ ਪਤਾ ਤਾਂ ਹੈਗਾ।
ਅੱਛਾ, ਨਾ ਉੱਥੇ ਕੀ ਕਰਦੀ ਸੀ ਲਾਇਬ੍ਰੇਰੀ 'ਚ ਫਿਰ?
ਗੱਲਾਂ ਮਾਰਨ ਗਈ ਸੀਗੀ, ਪੜ੍ਹਦੇ ਹੀ ਹੁੰਦੇ ਆ ਸਾਰੇ ਲਾਇਬ੍ਰੇਰੀ 'ਚ।
ਫਿਰ ਘਰੇ ਪੜ੍ਹ ਲੈਂਦੀ, ਦੱਸ।
ਉਹ ਬੁੱਕਸ ਉੱਥੇ ਸੀ ਜਿਹੜੀਆਂ ਮੈਨੂੰ ਚਾਹੀਦੀਆਂ ਸੀ, ਤੁਸੀਂ ਤਾਂ ਸਮਝਦੇ ਨਹੀਂ ਹੁੰਦੇ, ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਤੁਹਾਡੀਆਂ।
ਲੈ ਐਂ ਤਾਂ ਕੁੜੇ ਪੰਜ ਚਾਰ ਪੜ੍ਹੀ ਆ, ਇੰਨਾ ਕੁ ਤਾਂ ਪਤਾ ਹੀ ਐ।
ਮੈਂ 15 ਪੜ੍ਹ ਕੇ ਜਿਹੜੀ ਉਹ।
ਹਾਂ ਪੁੱਤ, ਉਹ ਤਾਂ ਖੈਰ ਠੀਕ ਹੈ।
ਨਾਲੇ ਉਹ ਦੀਦੀ ਦਾ ਫੋਨ ਨਹੀਂ ਆਇਆ ਹੈਗਾ?
ਆਇਆ ਸੀ ਫੋਨ।
ਕੀ ਕਹਿੰਦੀ, ਆਊਗੀ?
ਆਊਗੀ ਤਾਂ ਸਹੀ, ਪੁੱਛਦੀ ਸੀ ਕੀ ਹਾਲ ਆ ਉਹਦਾ। ਦੱਸਤਾ ਫਿਰ ਮੈਂ ਹਾਲ ਵੀ ਕੀ ਖਾ ਕੇ ਜਾਂਦੀ ਹੈ ਕੀ ਨਾ।
ਮੈਂ ਤੁਹਾਡੇ ਤੋਂ ਕੀ ਪੁੱਛਿਆ, ਉਹਨਾਂ ਨੇ ਆਣਾ ਇੱਥੇ ਕਿ ਨਹੀਂ?
ਉਹ ਆਊਗੀ।
ਇੱਕ ਤਾਂ ਨਾ ਸੱਚੀ ਵਿਆਹ ਤੋਂ ਪਹਿਲਾਂ ਵਧੀਆ ਸੀਗੀ, ਅਸੀਂ ਵਧੀਆ ਇਕੱਠੇ ਜਿਹੇ ਮਿਲ ਕੇ ਰਹੀ ਜਾਂਦੇ ਸੀ। ਹੁਣ ਤਾਂ ਜਦੋਂ ਦਾ ਵਿਆਹ ਹੋਇਆ ਨਾ, ਦੀਦੀ ਵੀ ਮੈਨੂੰ ਭੁੱਲ ਜਿਹੀ ਗਈ।
ਬਥੇਰਾ ਯਾਦ ਕਰਦੀ ਹੈ ਪੁੱਤ, ਬਥੇਰਾ ਹੀ ਯਾਦ ਕਰਦੀ ਹੈ। ਮੈਨੂੰ ਨਾ ਐ ਕਹਿੰਦੀ ਸੀਗੀ ਫੋਨ ਤੇ, ਖਿਆਲ ਰੱਖਿਆ ਕਰ ਉਹਦਾ, ਕੀ ਖਾਂਦੀ ਹੁੰਦੀ ਹੈ। ਮੈਂ ਦੱਸਤਾ ਸੀਗਾ, ਮੈਂ ਕਿਹਾ ਸੁੱਖ ਨਾਲ ਹੁਣ ਤਾਂ ਬਾਹਲੀ ਨਰੋਈ ਤਕੜੀ ਹੋਈ ਪਈ ਹੈ।
ਚੰਗਾ ਮੰਮੀ, ਤੂੰ ਮੈਨੂੰ ਨਜ਼ਰ ਨਾ ਲਾ ਦੇ ਹੁਣ।
ਹਾਂ, ਨਜ਼ਰ ਨਾ ਲਾ ਦੀ ਨਾ। ਤੇਰੇ ਖਾਣ ਪੀਣ ਦਾ ਕੋਈ ਟਾਈਮ ਟੇਬਲ ਨਹੀਂ ਹੈਗਾ। ਨਹੀਂ ਕੁੜੀਆਂ ਨਾ ਧਿਆਨ ਇੰਨਾ ਰੱਖਦੀਆਂ ਗੀਆਂ, ਘਰੋਂ ਜਾਂਦੀ ਹੈ ਚੱਲ ਮੈਂ ਖਾ ਲੂੰਗੀ ਨਾ, ਤਾਂ ਤੂੰ ਉਹ ਕੋਈ ਰੋਟੀ ਸਬਜ਼ੀ, ਹਰੀਆਂ ਸਬਜ਼ੀਆਂ ਤਾਂ ਤੈਨੂੰ ਜਮੀ ਨਹੀਂ ਪਸੰਦ ਹੈਗੀਆਂ ਹੈ।
ਕੁਛ ਨਹੀਂ ਹੁੰਦਾ ਹੈਗਾ, ਜਿਹੜਾ ਕੁਛ ਖਾਣੀ ਆ ਬਸ ਠੀਕ ਹੈ। ਨਾਲੇ ਮੈਂ ਕਹਿੰਦੀ ਸੀ ਜੇ ਮੈਂ ਹੀ ਦੀਦੀ ਕੋਲ ਵਗ ਜਾ, 2 ਦਿਨ ਲਾ ਆਉਂਗੀ, ਨਾਲੇ ਜੀਜੇ ਹੋਰੀ ਵੀ ਮਿਲ ਆਉਂਗੀ।
ਤੂੰ ਕੀ ਕਰਨਾ ਹੈਗਾ, ਇੱਥੇ ਆਊਗੀ ਵਧੀਆ, ਦੋਨੇ ਭੈਣਾਂ ਹੱਸੇ ਖੇਡੇ, ਕੀ ਲੈਣਾ ਹੈਗਾ ਉੱਥੇ ਜਾ ਕੇ।
ਕਿਉਂ, ਕੀ ਗੱਲ, ਕਿਉਂ ਨਾ ਜਾਵਾਂ ਮੈਂ? ਮੇਰੀ ਭੈਣ ਹੈ, ਮੈਂ ਜਦ ਮਰਜ਼ੀ ਜਾ ਕੇ ਉਹਨੂੰ ਮਿਲ ਕੇ ਆਵਾਂ।
ਓਏ ਉਹ ਤਾਂ ਠੀਕ ਆ ਪੁੱਤ, ਉਹਦੀ ਸੱਸ ਦਾ ਸੁਭਾਅ ਨਹੀਂ ਚੱਜਦਾ ਹੈਗਾ, ਫਿਰ ਉਹਦੀ ਭੈਣ ਐ ਆਖਣਗੀਆਂ ਆ ਕੇ ਰੋਡੀ ਲੱਗ ਗਈ। ਮੈਂ ਨਹੀਂ ਆਪਦੀ ਧੀ ਨੂੰ ਐ ਰੋਲਦੀ, ਨਾਲੇ ਉਹ ਤਾਂ ਫਿਰ ਵਿਆਹੀ ਗਈ ਐ, ਤੂੰ ਕੁਮਾਰੀ ਐ।
ਲੈ ਫਿਰ ਕੀ ਹੋ ਗਿਆ, ਹੁਣ ਆਪਦੀ ਭੈਣ ਨੂੰ ਮਿਲਣਾ ਛੱਡਦਾ? ਦੀਦੀ ਦੀ ਸੱਸ ਸਹੁਰਾ ਚਾਹੇ ਜੋ ਮਰਜ਼ੀ ਸੋਚਣ, ਮੈਨੂੰ ਇਹਦੇ ਤੋਂ ਕੋਈ ਮਤਲਬ ਨਹੀਂ। ਮੇਰੀ ਭੈਣ ਹੈਗੀ, ਮੇਰਾ ਜਦੋਂ ਦਿਲ ਕਰੂਗਾ ਮੈਂ ਉਹਨੂੰ ਜਾ ਕੇ ਮਿਲੂੰਗੀ। ਅੱਗੇ ਤਾਂ ਮੈਨੂੰ ਉਹਦੀ ਨਣਦ ਵੀ ਨਹੀਂ ਪਸੰਦ ਹੈਗੀ। ਕੀ ਆ ਉਹ ਪ੍ਰੀਤ ਜੀ, ਆਪ ਹੀ ਨਖਰੇ ਕਰਦੀ ਰਹੂਗੀ। ਜੇ ਉਹ ਭੈਣਾਂ ਵਾਂਗੂ ਰਹਿੰਦੀ ਨਾ ਮੇਰੀ ਭੈਣ ਨਾਲ, ਫਿਰ ਉਹਨੂੰ ਲੋੜ ਹੀ ਨਹੀਂ ਸੀ ਪੈਣੀ। ਤਾਂ ਵਿਚਾਰੀ ਮੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਹੈ ਵੀ ਹਾਂ ਐਂ ਹੋ ਗਿਆ, ਅੱਜ ਇਹਨੇ ਐਂ ਕਰਤਾ।
ਉਹੀ ਤਾਂ ਗੱਲ ਦੱਸਦੀ ਆ, ਐਵੇਂ ਤੇਰੇ ਤੇ ਜਲਸੀਆਂ ਕਰਨਗੇ ਹੁਣ ਤੂੰ।
ਤੇ ਕਰਨ ਦੇ ਜੈਲਸੀ ਵਧੀਆ ਹੀ ਹੈ। ਦੇਖੀ ਮੰਮੀ, ਜਾਣ ਜਾਣ ਕੇ ਉਹਨੂੰ ਜੈਲਸੀ ਫੀਲ ਕਰਾ ਕੇ ਆਊਂ।
ਨਹੀਂ ਪੁੱਤ, ਤੂੰ ਮੇਰਾ ਸੋਹਣਾ ਜਿਹਾ ਪੁੱਤ ਹੈਗਾ, ਤੈਨੂੰ ਨਜ਼ਰ ਲਾ ਕੇ ਰੱਖ ਦੂਗੀ।
ਕੋਈ ਨਹੀਂ ਮੰਮੀ, ਮੈਂ ਨਜ਼ਰ ਦਾ ਟਿੱਕਾ ਲਾ ਕੇ ਵਗ ਜੂੰਗੀ, ਠੀਕ ਹੈ। ਹੁਣ ਮੇਰੀ ਗੱਲ ਸੁਣੋ, ਮੈਨੂੰ ਲੱਗ ਰਹੀ ਹੈ ਕਿ ਭੁੱਖ, ਜਾਂ ਤਾਂ ਤੁਸੀਂ ਪਾਸਤਾ ਬਣਾ ਦਿਓ ਜਾਂ ਫਿਰ ਉਹ ਮੈਗੀ।
ਲੈ ਦੱਸ, ਦੋਨੇ ਆਹ ਮੈਦੇ ਜਿਹੇ ਵਾਲੀਆਂ ਚੀਜ਼ਾਂ ਖਾਊਗੀ ਹੈ? ਨਹੀਂ ਸਾਗ ਬਣਿਆ ਪਿਆ ਹੈਗਾ, ਰੋਟੀ ਪਕਾ ਦੇਣੀ ਆ ਮੱਕੀ ਦੀ।
ਮੈਂ ਤਾਂ ਮੈਨੂੰ ਸਾਗ ਜੰਮਾ ਪਸੰਦ ਨਹੀਂ, ਤੁਹਾਨੂੰ ਕਿੰਨੇ ਵਾਰ ਕਿਹਾ ਵੀ ਨਾ ਬਣਾਇਆ ਕਰੋ, ਪਤਾ ਨਹੀਂ ਤੀਜੇ ਦਿਨ ਧਰ ਕੇ ਬਹਿ ਜਾਂਦੇ ਹੋਗੇ।
ਪਤਾ ਨਹੀਂ ਸੋਨੂੰ ਕੀ ਹੋਇਆਗਾ।
ਜੇ ਤਾਂ ਤੂੰ ਬਣਾਏਂਗੀ ਮੰਮੀ ਠੀਕ ਆ, ਨਹੀਂ ਮੈਂ ਬਾਹਰ ਜਾ ਕੇ ਖਾ ਲੈਣੀ ਆ ਫਿਰ, ਦੱਸ ਦੇ ਜੇ ਬਣਾਉਣੀ ਆ।
ਬਾਹਰ ਦੀ ਚੀਜ਼ ਨਹੀਂ ਭਾਈ ਮੈਂ ਤੈਨੂੰ ਖਾਣ ਦਿੰਦੀ, ਹੋਰ ਬਿਮਾਰ ਹੋ ਜਾਏਂਗੀ, ਠੀਕ ਹੈ ਨਾ?
ਜਾਂ ਮੈਗੀ ਬਣਾ ਦੇ ਫਿਰ।
ਹਾਂ ਮੈਗੀ ਜ਼ਰੂਰੀ ਮੈਗੀ ਖਾਣੀ ਆ ਹੁਣ ਤੂੰ?
ਮੈਨੂੰ ਨਹੀਂ ਪਤਾ ਹੈਗਾ, ਲਾ ਦੇ ਤੜਕਾ ਜਿਹਾ ਸਮਾਰ ਕੇ।
ਕੋਈ ਨਾ, ਰਾਣੋ ਨੂੰ ਆਉਣ ਦੇ, ਦੱਸੂ ਸਾਰੀਆਂ ਸ਼ਿਕਾਇਤਾਂ ਤੇਰੀਆਂ।
ਦੱਸਦੀ ਦੱਸਦੀ, ਭੈਣ ਨੇ ਮੈਨੂੰ ਕਿੱਦੇ ਕੁਝ ਬੋਲਿਆ ਹੈਗਾ ਜਿਹੜਾ ਅੱਗੇ ਬੋਲੂਗੀ।
ਹਾਂ ਆ ਤੇਰੇ ਕੰਨ ਨਾ ਇੱਥੋਂ ਪੱਟੂਗੀ ਸਮਾਰ ਕੇ।
ਕੀ ਆ ਮੰਮੀ, ਉਹ ਤਾਂ ਸਾਰਾ ਦਿਨ ਕਰਦੇ ਰਹਿਣਗੇ, ਦੱਸ ਕੀ ਮੰਗ ਲਿਆ? ਮੈਗੀ ਮੰਗੀ ਹੈਗੀ? ਲੋਕਾਂ ਦੀਆਂ ਕੁੜੀਆਂ ਕਿੰਨਾ ਕੁਛ ਮੰਗਦੀਆਂ ਨੇ, ਆਪ ਨੂੰ ਪਤਾ ਨਹੀਂ ਕੀ ਹੁੰਦਾ ਹੈਗਾ। ਕੋਈ ਨਾ ਆ ਜਾਣ ਦੇ ਫਿਰ ਭੈਣ ਨੂੰ, ਉਹੀ ਦੱਸੂਗੀ ਤੈਨੂੰ।
ਬਹਿ ਜਾ।
ਜਵਾਕ ਇਹ ਕਿੱਧਰ ਭਾਗੇ?
ਜਵਾਕ ਜੇ ਤਾਂ ਹੁੰਦਾ ਤਾਂ ਕੰਮ ਤੇ ਵਗ ਗਿਆ, ਉਹ ਦੋਵੇਂ ਨਣਦ ਭਰਜਾਈ ਬਾਜ਼ਾਰ ਵਗ ਗਈਆਂ।
ਕਿਉਂ?
ਪਤਾ ਨੀ ਕੁੜੀ ਨੇ ਕੁਛ ਲੈਣਾ ਸੀ ਪ੍ਰੀਤ ਨੇ, ਕਹਿੰਦੀ ਮੈਂ ਮਾਂ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੀਆਂ ਲਿਆਉਣੀਆਂ ਨੇਗੀਆਂ। ਮੈਂ ਕਿਹਾ ਚੱਲ ਭਾਈ ਵਗ ਜਾ ਫਿਰ।
ਉਹ ਠੰਡ ਤਾਂ ਕਿੰਨੀ ਪਈ ਜਾਂਦੀ ਹੈ, ਘਰੇ ਨਹੀਂ ਬੈਠਿਆ ਜਾਂਦਾ ਟਿਕ ਕੇ, ਇਹ ਵੀ ਕਮਲੀਆਂ ਵੀ ਤੁਰੀਆਂ ਫਿਰਦੀਆਂ ਨੇ।
ਹੋਰ ਪਹਿਲਾਂ ਤਾਂ ਕੱਲੀ ਕਹਿੰਦੀ ਸੀ ਜਾਣ ਨੂੰ, ਮੈਂ ਕਿਹਾ ਨਾ ਭਾਈ ਕੱਲੀ ਨੀ ਮੈਂ ਜਾਣ ਦਿੰਦੀ ਹੈਗੀ, ਤੇਰਾ ਪਿਓ ਲੜੂਗਾ, ਮੈਂ ਕਿਹਾ ਨਾਲ ਤੇਰੀ ਭਾਬੀ ਨੂੰ ਲੈ ਜਾ, ਦੋਵੇਂ ਨਣਦ ਭਰਜਾਈ ਵਗ ਜਾ।
ਨਾ ਨਾ, ਕੱਲੀ ਦਾ ਕੀ ਕੰਮ ਹੈ?
ਕਹਿੰਦੀ ਮੈਂ ਪੜਨ ਵੀ ਕੱਲੀ ਜਾਂਦੀ ਆ। ਮੈਂ ਕਿਹਾ ਤੂੰ ਪੜਨ ਕੱਲੀ ਵਗ ਜਾਂਦੀ ਐ ਤੇ ਹੁਣ ਐ ਬਾਜ਼ਾਰ 'ਚ ਥੋੜੀ ਤੈਨੂੰ ਕੱਲੀ ਨੂੰ ਤੋਰੀ ਫਿਰਾਂਗੇ, ਕੋਈ ਪਿੰਡ ਗਲੀ ਗੁਆਂਢ ਦਾ ਦੇਖ ਲੈ, ਉੱਥੇ ਅਗਲਾ ਆਖੂਗਾ ਐ ਫਿਰਦੀ ਐ ਲਾਪਰ ਲਾਪਰ ਕਰਦੀ ਇਹਨਾਂ ਦੀ ਕੁੜੀ।
ਕੋਈ ਨਹੀਂ, ਕਹਤੇ ਕਰ ਲੈ ਜਿਹੜੀਆਂ ਦੋ ਕਲਾਸਾਂ ਕਰਨੀਆਂ ਨੇ, ਬਸ ਠੱਡਾ ਟਪਾਈ ਲੈ ਵੀ ਕੁੜੀ ਜੀ ਹੁਣ।
ਹੋਰ ਬਸ ਆ ਪੜ੍ਹਾਈ ਜੀ ਪੂਰੀ ਹੋ ਜੇ, ਪਰਾਂ ਕਿਤੇ ਦੇਖ ਕੇ ਨਾ ਚੱਜ ਦਾ ਟਿਕਾਣਾ ਕਰ ਦਿਆਂਗੇ। ਜੇ ਕੋਈ ਕਈ ਵਾਰੀ ਮਿਲਦਾ ਵੀ ਹੈ ਟਿਕਾਣਾ ਤਾਂ ਕੋਈ ਦੱਸ ਪਾ ਦਿੰਦਾ, ਤਾਂ ਕੋਈ ਡਰ ਨਹੀਂ ਦੇਖਣ ਦਾ। ਐ ਕੋਈ ਆਥਣ ਨੂੰ ਤਾਂ ਥਿਉਂਦਾ ਨਹੀਂ ਹੁੰਦਾ, ਐ ਨਹੀਂ ਪਤਾ 2-4 ਸਾਲ ਤਾਂ ਦੇਖ ਦਿਖਾਈ ਚ ਲੰਘ ਜਾਂਦੇ ਨੇ, ਗਾਹਾਂ ਕਿਹੜਾ ਕਿਹੜਾ ਘਰ ਆਪਣੇ ਪਹਿਲੀ ਵਾਰੀ ਪਸੰਦ ਆਜੂ, ਦੇਖ ਵੀ ਆਇਆ ਕਰੋ।
ਓਏ ਐ ਨਹੀਂ ਲੋਟ ਆਉਂਦਾ ਹੁੰਦਾ।
ਕਿਉਂ?
ਕੁੜੀ ਦੀ ਪੜ੍ਹਾਈ ਦਾ ਜ਼ੋਰ ਹੈ, ਉਧਰੋਂ ਆਪਾਂ ਥਾਂ ਦੇਖ ਆਈਏ, ਸਾਰਾ ਕੁਝ ਪਸੰਦ ਆ ਜੇ, ਅਗਲਾ ਖੜਦਾ ਕੌਣ ਆ ਮੁੜ ਕੇ? ਫਿਰ ਕੀ ਕਰਾਂਗੇ, ਵਿੱਚ ਹੀ ਰਹਿ ਜੂ ਸਾਰਾ ਕੁਝ। ਚੱਲ ਆ ਪੜ੍ਹ ਲੈਣ ਦੇ ਹੁਣ ਜਿਹੜੀਆਂ ਦੋ ਕਲਾਸਾਂ ਰਹਿ ਗਈਆਂ ਇਹਦੀਆਂ, ਫਿਰ ਦੇਖਾਂਗੇ।
ਇੱਕ ਤਾਂ ਤੁਹਾਡੇ ਹਾਂ ਪੰਗੇ ਨੇਗੇ, ਐਨ ਜਮਾ ਮੌਕੇ ਤੇ ਕੰਮ ਕਰਦੇ ਹੋ। ਹਲੇ ਪੜ੍ਹਦੀ ਪੜ੍ਹਦੀ 24-25 ਸਾਲ ਦੀ ਹੋ ਜੂਗੀ, ਉਦੋਂ ਬਾਅਦ ਇਹ 4 ਸਾਲ ਫੇਰ ਨਾ ਥਿਆ ਊਂ ਹੋ ਜੂ ਇਹ 30 ਸਾਲ ਦੀ, ਫੇਰ ਕਿਸੇ ਨੇ ਲੈਣੀ ਨੀ।
ਉਹ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਜਦੋਂ ਜਵਾਕ ਚੰਗਾ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਜੇ, ਰਿਸ਼ਤੇ ਵਾਲੇ ਤਾਂ ਮਗਰ ਮਗਰ ਫਿਰਦੇ ਰਹਿੰਦੇ ਨੇ, ਮੈਂ ਤੈਨੂੰ ਦੱਸਾਂ ਗੱਲ।
ਵੇ ਨੌਕਰੀਆਂ ਕਿਹੜਾ ਧਰੀਆਂ ਪਈਆਂ ਨੇ, ਕੀ ਪਤਾ ਬਸ ਪੜ੍ਹਾਈ ਜਾਂਦੇ ਆ, ਇੱਕ ਪਤਾ ਹੀ ਹੈ ਵੀ ਨੌਕਰੀ ਤੇ ਲੱਗੂਗੀ।
ਰੋਟੀ ਰੂਟੀ ਬਣਾ ਲਈ?
ਰੋਟੀ ਤਾਂ ਪਕਾਈ ਨਹੀਂ ਹਲੇ, ਕੋਈ ਹੈ ਹੀ ਨਹੀਂ ਸੀ ਘਰੇ।
ਕਿਉਂ?
ਮੈਂ ਆਖਿਆ ਚੱਲ ਮੈਂ ਫੇਰ ਲਾ ਲੂੰਗੀ, ਮੈਂ ਉਧਰ ਕੱਪੜਾ ਲੀੜਾ ਜਿਹਾ ਧੋਣ ਲੱਗ ਗਈ ਇੰਨੇ, ਮੈਂ ਫੇਰ ਪਕਾ ਲੂੰ।
ਫਿਰ ਮੁੰਡਾ ਵੀ ਵਗ ਗਿਆ?
ਵੇ ਹੋਰ ਮੁੰਡਾ ਤਾਂ ਬਸ ਪੁੱਛਣਾ, ਅੱਜ ਉਹਨੇ ਪਕਾਈ ਨਹੀਂ ਹੈਗੀ, ਉਹਦੀ ਮਾਂ ਦਾ ਫੋਨ ਆ ਗਿਆ। ਬਸ ਇੰਨੇ ਚ ਤੈਨੂੰ ਪਤਾ ਮਾੜੀ ਜਿਹੀ ਕਿਚ ਕਿਚ ਜੀ ਕਰਕੇ ਐਂ ਵਗ ਗਿਆ, ਸੌਂਗਾ ਭੁੱਖਾ ਵਗ ਗਿਆ। ਮੇਰੇ ਤਾਂ ਢਿੱਡ ਮੱਚੀ ਜਾਂਦਾ ਹੈਗਾ, ਹਨੀ ਉੱਥੇ ਕੁਛ ਖਾਊ ਖਨੀ ਭੁੱਖਾ ਹੀ ਰਹੂ ਆਥਣ ਤੱਕ।
ਮੈਨੂੰ ਤਾਂ ਐ ਲੱਗਦਾ ਇਹ ਆਪਣੇ ਵਾਲੇ ਮੁੰਡੇ ਦੀ ਸੱਸ ਹੈ ਜਿਹੜੀ ਦੁਨੀਆ ਦੀ ਪਹਿਲੀ ਮਾਂ ਹੈ ਜਿਹੜੀ ਕੁੜੀ ਨੂੰ ਪੁੱਠੀਆਂ ਮੱਤਾਂ ਦਿੰਦੀ ਹੈ। ਘੱਟੋ ਘੱਟ ਜਦੋਂ ਫੋਨ ਕਰਦੀ ਹੈ, ਚਾਰ ਗੱਲਾਂ ਸਿਆਣੀਆਂ ਦੱਸਣ ਦਾ ਫਰਜ਼ ਬਣਦਾ ਉਹਦਾ ਵੀ ਭਾਈ ਨਾ ਤੇਰੇ ਸੱਸ ਸਹੁਰਾ ਨੇ, ਤੇਰੇ ਘਰ ਵਾਲਾ ਹੈ, ਤੂੰ ਇਹਨਾਂ ਦੀ ਇੱਜ਼ਤ ਕਰ, ਇਹੀ ਤੇਰਾ ਘਰ ਹੈ।
ਚੱਲ ਕੋਈ ਨਾ ਫਿਰ ਹੁਣ।
ਤੂੰ ਵੀ ਕਾਹਨੂੰ ਬੋਲੀ ਜਾਂਦਾ ਹੈਗਾ, ਪਹਿਲਾਂ ਉਹ ਬੋਲ ਕੇ ਵਗ ਗਿਆ, ਐਵੇਂ ਘਰ 'ਚ ਕਲੇਸ਼ ਪਊਗਾ। ਚੱਲ ਉਹਨੇ ਫੋਨ ਕਰ ਲਿਆ, ਇਹਨੇ ਗੱਲ ਕਰ ਲਈ, ਇੱਕ ਐ ਐ ਡੁੱਬੜੀ ਦਾ, ਚੱਲ ਗੱਲ ਕਰ ਲੈ 2-4 ਮਿੰਟ, ਫੇਰ ਆਪਦੇ ਕੰਮ ਲੱਗ ਜੇ ਨਾ, ਫਿਰ ਲੱਗੀ ਰਹਿੰਦੀ ਐ। ਸੋਂਗਾ ਇੱਥੇ ਖੜੀ ਖੜੀ ਨੂੰ ਫੇਰ ਕਹਿੰਦੀ ਭੈਣ ਦਾ ਫੋਨ ਆ ਗਿਆ, ਫੇਰ ਲੈ ਕੇ ਅੰਦਰ ਵੜ ਗਈ, ਫਿਰ ਹਾਂ ਉਹ ਖਿੱਚ ਜਾਂਦਾ ਹੈਗਾ।
ਉਹ ਮਾਂ ਇਹਦੀ ਕੱਲੀ ਹੈ ਯਾਰ, ਖਾਲੀ ਕੈਸਟ ਲੈ ਕੇ ਤੁਰ ਪੈਂਦੀ ਹੈ ਗਮਾਂਢ 'ਚ, ਜਮਾ ਫੁੱਲ ਕਰਕੇ ਲਿਆਉਂਦੀ ਹੈ। ਉਦੋਂ ਬਾਅਦ ਫਿਰ ਰੀਲ ਉਹ ਸਾਰੀ ਇਹਨੂੰ ਸੁਣਾਉਂਦੀ ਹੈ ਵੀ ਤੂੰ ਉੱਥੇ ਵਾਲੀਆਂ ਗੱਲਾਂ ਇਹਨੂੰ ਕੁੜੀ ਨੂੰ ਕਿਉਂ ਦੱਸਦੀ ਐ?
ਹੋਰ
ਐ ਘਰਾਂ 'ਚ ਸੌ ਕੁਛ ਹੁੰਦਾ ਰਹਿੰਦਾ, ਉਹੀ ਕੁਛ ਇਹ ਸਿੱਖੀ ਜਾਂਦੀ ਹੈ ਫਿਰ।
ਸੱਚੀ ਗੱਲ ਹੈ ਤੇਰੀ। ਕਦੇ ਕਦੇ ਤਾਂ ਨਾ ਮੈਨੂੰ ਵੀ ਐਂ ਜੇ ਲੱਗਣ ਲੱਗ ਜਾਂਦਾ ਹੈ ਵੀ ਪਹਿਲਾਂ ਆਪਾਂ ਨੇ ਐਂ ਦੇਖਣਾ ਸੀ ਵੀ ਕੁੜੀ ਦੇ ਭਾਈ ਭਰਜਾਈ ਹੈਗੇ ਨੇ, ਜੇ ਘਰੇ ਭਰਜਾਈ ਹੋਵੇ ਨਾ ਡਾਂਗ ਵਾਲੀ, ਫੇਰ ਥੋੜਾ ਜਿਹਾ ਅਗਲੀ ਵੱਸਦੀ ਹੁੰਦੀ ਹੈ, ਨਹੀਂ ਤਾਂ ਫਿਰ ਤੈਨੂੰ ਪਤਾ ਪਿੱਛੇ ਦੀ ਝਾਕ ਕਰੀ ਜਾਂਦੀ ਹੈ। ਬਸ ਜਿਹੜੀ ਗਲਤੀ ਹੋਣੀ ਸੀ ਹੋ ਗਈ, ਹੁਣ ਤਾਂ ਨਾ ਚੁੱਪ ਕਰਕੇ ਆਪਦਾ ਟਾਈਮ ਕੱਢ ਲਓ। ਸਗੋਂ ਜੇ ਆਪ ਐਂ ਕਰੀ ਜਾਵਾਂਗੇ ਫਿਰ ਮੁੰਡਾ ਜ਼ਿਆਦੇ ਬੋਲੂ, ਫਿਰ ਇਹਨਾਂ 'ਚ ਕਲੇਸ਼ ਵੱਧ ਵਧੂਗਾ।
ਉਹ ਸਿਆਣੇ ਕਹਿੰਦੇ ਹੁੰਦੇ ਨੇ, ਕਹਿੰਦੇ ਸਿਆਣਪ ਤੋਂ ਗੱਲ ਕੰਮ ਲੈਣਾ ਚਾਹੀਦਾ। ਮੈਂ ਤਾਂ ਉੱਥੇ ਸਿਆਣਪ 'ਚ ਰਹਿ ਗਿਆ, ਮੈਂ ਐਂ ਕਰ ਲਿਆ, ਮੈਂ ਕਿਹਾ ਚੱਲ ਹੁਣ ਦੇਖ ਦਿਖਾਈ ਕਰਨਾ ਆ, ਜੇ ਆਪਾਂ ਜਵਾਬ ਦਿੰਨੇ ਆ, ਕੱਲੀ ਬੁੜੀ ਐ, ਇਹਦੇ ਦਿਲ ਤੇ ਕੀ ਬੀਤੂ, ਐਵੇਂ ਕੀ ਦਿਲ ਦੁਖੀ ਕਰਨਾ ਕਿਸੇ ਦਾ ਵੀ ਮੇਰੀ ਕੁੜੀ ਨੂੰ ਛੱਡ ਕੇ। ਚੱਲ ਆਪਣੇ ਪਸੰਦ ਆ ਗਿਆ ਸਾਰਾ ਕੁਛ, ਹੋ ਵੀ ਖਰ ਵਧੀਆ ਗਿਆ ਸੀ, ਕੋਈ ਘਾਟ ਵੀ ਨਹੀਂ ਕਿਸੇ ਗੱਲ ਦੀ। ਪੰਗਾ ਤਾਂ ਇਸੇ ਗੱਲ ਦਾ ਹੈ ਵੀ ਹੁਣ ਮੱਤਾਂ ਪੁੱਠੀਆਂ ਦਿੰਦੀ ਐ, ਚਾਬੀਆਂ ਦੇਈ ਜਾਂਦੇ ਦੇਈ ਜਾਂਦੇ, ਵੀ ਸਾਡਾ ਕੀ ਜਾਊ ਘਰ ਭਾਈ, ਤੁਹਾਡੀ ਕੁੜੀ ਦਾ ਖਰਾਬ ਹੁੰਦਾ ਫਿਰ।
ਚੱਲ ਕੋਈ ਨਾ, ਆਪਾਂ ਕੀ ਲੈਣਾ, ਇਹਨਾਂ ਦੀ ਜ਼ਿੰਦਗੀ ਹੈ, ਇਹਨਾਂ ਨੇ ਕੱਟਣੀ ਹੈ ਜਿਵੇਂ ਮਰਜ਼ੀ ਕੱਟਣ। ਆ ਜਿੰਨਾ ਚਿਰ ਆਪ ਹੈਗੇ ਆ ਕੰਮ ਬਣਦਾ ਕੰਮ ਕਰੀ ਚੱਲੋ, ਵਿੱਚ ਟੰਗ ਅੜਿੱਕਾ ਅੜਾਓ ਨਾ, ਬਸ ਇਸੇ 'ਚ ਹੀ ਭਲਾਈ ਹੈ।
ਕੱਲੀ ਭਲਾਈ ਨੂੰ ਕੀ ਕਰਾਂਗੇ ਹੈਂ? ਕਿੱਥੇ ਤਾਂ ਜਵਾਕ ਦੇ ਦਿਮਾਗ ਦੇ ਵਿੱਚ ਕੋਈ ਚੰਗਾ ਕੰਮ, ਚੰਗੀਆਂ ਗੱਲਾਂ ਭਰੀਆਂ ਜਾਣ, ਕਿੱਥੇ ਉਹੀ ਫੂਸਾ, ਉਹਦਾ ਕੀ ਫਾਇਦਾ? ਉਸੇ ਤੇ ਫਿਰ ਜਵਾਕ ਲੱਗ ਜਾਂਦਾ, ਮੁੜ ਕੇ ਤਾਣੀ ਲੋਟ ਨਹੀਂ ਆਉਂਦੀ ਹੁੰਦੀ, ਮੈਂ ਤੈਨੂੰ ਦੱਸਾਂ।
ਫਿਰ ਕਹਾਂਗੇ ਕਿਹਨੂੰ, ਜੇ ਕਹਾਂਗੇ ਕਲੇਸ਼ ਪਊ, ਤਾਂ ਹੀ ਕਹਿੰਦੇ ਵੀ ਚੁੱਪ 'ਚ ਹੀ ਭਲਾਈ ਹੈ, ਚੁੱਪ ਕਰਕੇ ਬਹਿ ਜਾ ਬਸ, ਬਾਹਲਾ ਬੋਲੇ ਹੀ ਨਾ ਕਰ, ਫਿਰ ਛਿੱਤਰ ਖਾਵਾਂਗੇ।
ਹਾਂ, ਚੁੱਪ ਕਰ ਜਾਇਆ ਕਰ, ਸੂਈ ਧਾਗਾ ਚੱਕ ਲਿਆ, ਚਾਰ ਤੋਪੇ ਮੇਰੇ ਮੂੰਹ ਤੇ ਲਾ ਦੇ, ਚਾਰ ਆਪਦੇ ਤੇ ਲਾ ਲੈ।
ਮੈਂ ਘਰੇ ਰਹਿੰਦੀ ਹਾਂ ਸਾਰਾ ਦਿਨ, ਰਹਿਣਾ ਅਸੀਂ ਨੇ ਸੱਸ ਨੂੰਹਾਂ ਨੇ, ਤੂੰ ਕਿਉਂ ਵਿੱਚ ਸੌਕਣਾ ਵਾਂਗੂ ਆਡੇ ਲਾਉਂਦਾ ਹੈਗਾ? ਬਸ ਤੂੰ ਚੁੱਪ ਕਰ ਜਾ, ਰੋਟੀ ਖਾ ਲਿਆ ਕਰ, ਆਪਦਾ ਸੱਥ 'ਚ ਵਗ ਜਾ ਕਰ, ਖੇਤ ਦਾ ਕੰਮ ਬਣਦਾ ਕਰ ਲੈ, ਨਹੀਂ ਠੇਕੇ ਤੇ ਲਾ ਦੇ।
ਲੈ ਅੱਗੇ ਠੇਕੇ ਤੇ ਲਾ ਦੇ, ਕਮਾਲ ਕਰੀ ਜਾਂਦੀ ਐ। ਉਹ ਮੈਂ ਇੱਥੇ ਗੇੜੇ ਦਿੰਦਾ ਸੋਹਣਾ ਲੱਗੂ?
ਫਿਰ ਇੱਥੇ ਨਾ ਵਿੱਚ ਫਸ। ਰੋਟੀ ਦੱਸ ਪਕਾਵਾਂ ਹੁਣੀ?
ਓਏ ਮੈਂ ਤਾਂ ਉੱਥੋਂ ਆਇਆ ਆ ਗਿਆ ਉੱਠ ਕੇ, ਮੈਂ ਕਿਹਾ ਚੱਲ ਮੈਂ ਦੋ ਰੋਟੀਆਂ ਖਾਇਆ ਵਾਂ ਭਾਈ, ਫੇਰ ਕਰਦੇ ਆ ਮੀਟਿੰਗ ਆਪਾਂ ਕੋਈ ਗੱਲਬਾਤ।
ਆਹੋ।
ਆਹ ਦੇਖ ਲੈ, ਖਵਾ ਤੇ ਨਾਨ ਮੈਨੂੰ ਤਾਂ ਚਾਹ ਦੀ ਘੁੱਟ ਦੇ, ਮੈਂ ਤਾਂ ਮੁੜਨਾ ਹੈ ਛੇਤੀ।
ਚੰਗਾ ਲਿਆ ਦਿੰਨੀ ਆ, ਤੇਰੀਆਂ ਮੀਟਿੰਗਾਂ ਨੀ ਲੋਟ ਆਉਂਦੀਆਂ।
ਜੇ ਕਈਆਂ ਚਕਾਈਆਂ ਹੁਣ ਵੱਡੇ ਖਾਲ ਚਲਾਈਆਂ ਹੋਣ ਤੁਸੀਂ, ਤੁਹਾਨੂੰ ਫੇਰ ਪਤਾ ਲੱਗਦਾ ਕੰਮ ਕੀ ਹੁੰਦਾ ਹੈ। ਕੱਲਾ ਟੁਕੜਾ ਥੱਪਣ ਤੋਂ ਲੱਗ ਜਾਂਦੇ ਆ ਐ ਕਰਨ ਕਾ ਵੀ ਪਤਾ ਨਹੀਂ ਕਿੱਡਾ ਕੁ ਔਖਾ ਕੰਮ ਹੈ। ਲੈ ਤੁਸੀਂ ਖੇਤ ਵਾਲਾ ਕਰ ਲਿਆ ਕਰੋ, 20 ਬੰਦਿਆਂ ਦੀ ਕੱਲਾ ਪਕਾ ਦੂੰ ਮੈਂ, ਕਿੱਡੀ ਕੁ ਗੱਲ ਹੈ। ਆ ਦੋ ਰੋਟੀਆਂ ਪਿੱਛੇ ਲੜੀ ਜਾਂਦੀਆਂ ਨੇ।